ਕਿਆ ਮਲ ਧੋਈਐ, ਗੁਣਹਿ ਹਾਰ ਪਰੋਇ, ਕਿਸ ਕਉ ਰੋਈਐ। ਵਿਚਾਰ ਮਾਰੈ ਧਰਮ ਧਿਆਨੀ।
ਦੇਖੋ, ਮੈਂ ਕੋਈ ਪੋਲੀਟੀਕਲ ਗੱਲ ਨਹੀਂ ਕਰਨੀ। ਇੱਥੇ ਦਰਬਾਰ ਸਾਹਿਬ 'ਚ ਹੈਗੇ ਹਾਂ ਆਪਾਂ, ਮੱਥਾ ਟੇਕ ਕੇ ਆਏ ਹਾਂ। ਮੈਂ ਰੈਗੂਲਰਲੀ ਆਉਂਦਾ ਰਹਿੰਦਾ ਇੱਥੋਂ, ਤਾਕਤ ਸ਼ਕਤੀ ਮਿਲਦੀ ਆ ਅਤੇ ਵਾਹਿਗੁਰੂ ਨੂੰ ਇਹੋ ਹੀ ਅਰਦਾਸ ਕੀਤੀ ਆ ਕਿ ਸਾਰਾ ਸਾਡੇ ਸ਼ਹਿਰ ਦਾ, ਅੰਮ੍ਰਿਤਸਰ ਦਾ ਭਾਈਚਾਰਾ ਬਣਿਆ ਰਹੇ ਔਰ ਸਾਰਿਆਂ ਵਿੱਚ ਪ੍ਰੇਮ ਰਵੇ। ਮੈਂ ਤੁਹਾਨੂੰ ਫਿਰ ਉਹੀ ਰਿਕੁਐਸਟ ਕਰਾਂਗਾ, ਅੱਜ ਦਰਬਾਰ ਸਾਹਿਬ ਮੱਥਾ ਟੇਕਣ ਲਈ ਆਇਆ, ਮੱਥਾ ਟੇਕ ਕੇ ਸਾਰੇ ਭਾਈਚਾਰੇ ਲਈ ਪਿਆਰ ਮੁਹੱਬਤ ਦੀ ਅਰਦਾਸ ਕੀਤੀ ਆ ਅਤੇ ਫਿਰ ਕਦੀ ਆਪਾਂ ਪੋਲੀਟੀਕਲ ਗੱਲ। ਦੇਖੋ, ਮੈਂ ਕੋਈ ਪੋਲੀਟੀਕਲ ਗੱਲ ਨਹੀਂ ਕਰਨੀ। ਇੱਥੇ ਦਰਬਾਰ ਸਾਹਿਬ 'ਚ ਹੈਗੇ ਹਾਂ ਆਪਾਂ, ਮੱਥਾ ਟੇਕ ਕੇ ਆਏ ਹਾਂ। ਮੈਂ ਰੈਗੂਲਰਲੀ ਆਉਂਦਾ ਰਹਿੰਦਾ ਇੱਥੋਂ, ਤਾਕਤ ਸ਼ਕਤੀ ਮਿਲਦੀ ਆ ਅਤੇ ਵਾਹਿਗੁਰੂ ਨੂੰ ਇਹੋ ਹੀ ਅਰਦਾਸ ਕੀਤੀ ਆ ਕਿ ਸਾਰਾ ਸਾਡੇ ਸ਼ਹਿਰ ਦਾ, ਅੰਮ੍ਰਿਤਸਰ ਦਾ ਭਾਈਚਾਰਾ ਬਣਿਆ ਰਹੇ ਔਰ ਸਾਰਿਆਂ ਵਿੱਚ ਪ੍ਰੇਮ ਰਵੇ। ਮੈਂ ਤੁਹਾਨੂੰ ਫਿਰ ਉਹੀ ਰਿਕੁਐਸਟ ਕਰਾਂਗਾ, ਅੱਜ ਦਰਬਾਰ ਸਾਹਿਬ ਮੱਥਾ ਟੇਕਣ ਲਈ ਆਇਆ, ਮੱਥਾ ਟੇਕ ਕੇ ਸਾਰੇ ਭਾਈਚਾਰੇ ਲਈ ਪਿਆਰ ਮੁਹੱਬਤ ਦੀ ਅਰਦਾਸ ਕੀਤੀ ਆ ਅਤੇ ਫਿਰ ਕਦੀ ਆਪਾਂ ਪੋਲੀਟੀਕਲ ਗੱਲ। ਦੇਖੋ, ਮੈਂ ਕੋਈ ਪੋਲੀਟੀਕਲ ਗੱਲ ਨਹੀਂ ਕਰਨੀ। ਇੱਥੇ ਦਰਬਾਰ ਸਾਹਿਬ 'ਚ ਹੈਗੇ ਹਾਂ ਆਪਾਂ, ਮੱਥਾ ਟੇਕ ਕੇ ਆਏ ਹਾਂ। ਮੈਂ ਰੈਗੂਲਰਲੀ ਆਉਂਦਾ ਰਹਿੰਦਾ ਇੱਥੋਂ, ਤਾਕਤ ਸ਼ਕਤੀ ਮਿਲਦੀ ਆ ਅਤੇ ਵਾਹਿਗੁਰੂ ਨੂੰ ਇਹੋ ਹੀ ਅਰਦਾਸ ਕੀਤੀ ਆ ਕਿ ਸਾਰਾ ਸਾਡੇ ਸ਼ਹਿਰ ਦਾ, ਅੰਮ੍ਰਿਤਸਰ ਦਾ ਭਾਈਚਾਰਾ ਬਣਿਆ ਰਹੇ ਔਰ ਸਾਰਿਆਂ ਵਿੱਚ ਪ੍ਰੇਮ ਰਵੇ। ਮੈਂ ਤੁਹਾਨੂੰ ਫਿਰ ਉਹੀ ਰਿਕੁਐਸਟ ਕਰਾਂਗਾ, ਅੱਜ ਦਰਬਾਰ ਸਾਹਿਬ ਮੱਥਾ ਟੇਕਣ ਲਈ ਆਇਆ, ਮੱਥਾ ਟੇਕ ਕੇ ਸਾਰੇ ਭਾਈਚਾਰੇ ਲਈ ਪਿਆਰ ਮੁਹੱਬਤ ਦੀ ਅਰਦਾਸ ਕੀਤੀ ਆ ਅਤੇ ਫਿਰ ਕਦੀ ਆਪਾਂ ਪੋਲੀਟੀਕਲ ਗੱਲ। ਦੇਖੋ, ਮੈਂ ਕੋਈ ਪੋਲੀਟੀਕਲ ਗੱਲ ਨਹੀਂ ਕਰਨੀ। ਇੱਥੇ ਦਰਬਾਰ ਸਾਹਿਬ 'ਚ ਹੈਗੇ ਹਾਂ ਆਪਾਂ, ਮੱਥਾ ਟੇਕ ਕੇ ਆਏ ਹਾਂ। ਮੈਂ ਰੈਗੂਲਰਲੀ ਆਉਂਦਾ ਰਹਿੰਦਾ ਇੱਥੋਂ, ਤਾਕਤ ਸ਼ਕਤੀ ਮਿਲਦੀ ਆ ਅਤੇ ਵਾਹਿਗੁਰੂ ਨੂੰ ਇਹੋ ਹੀ ਅਰਦਾਸ ਕੀਤੀ ਆ ਕਿ ਸਾਰਾ ਸਾਡੇ ਸ਼ਹਿਰ ਦਾ, ਅੰਮ੍ਰਿਤਸਰ ਦਾ ਭਾਈਚਾਰਾ ਬਣਿਆ ਰਹੇ ਔਰ ਸਾਰਿਆਂ ਵਿੱਚ ਪ੍ਰੇਮ ਰਵੇ। ਮੈਂ ਤੁਹਾਨੂੰ ਫਿਰ ਉਹੀ ਰਿਕੁਐਸਟ ਕਰਾਂਗਾ, ਅੱਜ ਦਰਬਾਰ ਸਾਹਿਬ ਮੱਥਾ ਟੇਕਣ ਲਈ ਆਇਆ, ਮੱਥਾ ਟੇਕ ਕੇ ਸਾਰੇ ਭਾਈਚਾਰੇ ਲਈ ਪਿਆਰ ਮੁਹੱਬਤ ਦੀ ਅਰਦਾਸ ਕੀਤੀ ਆ ਅਤੇ ਫਿਰ ਕਦੀ ਆਪਾਂ ਪੋਲੀਟੀਕਲ ਗੱਲ। ਦੇਖੋ, ਮੈਂ ਕੋਈ ਪੋਲੀਟੀਕਲ ਗੱਲ ਨਹੀਂ ਕਰਨੀ। ਇੱਥੇ ਦਰਬਾਰ ਸਾਹਿਬ 'ਚ ਹੈਗੇ ਹਾਂ ਆਪਾਂ, ਮੱਥਾ ਟੇਕ ਕੇ ਆਏ ਹਾਂ। ਮੈਂ ਰੈਗੂਲਰਲੀ ਆਉਂਦਾ ਰਹਿੰਦਾ ਇੱਥੋਂ, ਤਾਕਤ ਸ਼ਕਤੀ ਮਿਲਦੀ ਆ ਅਤੇ ਵਾਹਿਗੁਰੂ ਨੂੰ ਇਹੋ ਹੀ ਅਰਦਾਸ ਕੀਤੀ ਆ ਕਿ ਸਾਰਾ ਸਾਡੇ ਸ਼ਹਿਰ ਦਾ, ਅੰਮ੍ਰਿਤਸਰ ਦਾ ਭਾਈਚਾਰਾ ਬਣਿਆ ਰਹੇ ਔਰ ਸਾਰਿਆਂ ਵਿੱਚ ਪ੍ਰੇਮ ਰਵੇ। ਮੈਂ ਤੁਹਾਨੂੰ ਫਿਰ ਉਹੀ ਰਿਕੁਐਸਟ ਕਰਾਂਗਾ, ਅੱਜ ਦਰਬਾਰ ਸਾਹਿਬ ਮੱਥਾ ਟੇਕਣ ਲਈ ਆਇਆ, ਮੱਥਾ ਟੇਕ ਕੇ ਸਾਰੇ ਭਾਈਚਾਰੇ ਲਈ ਪਿਆਰ ਮੁਹੱਬਤ ਦੀ ਅਰਦਾਸ ਕੀਤੀ ਆ ਅਤੇ ਫਿਰ ਕਦੀ ਆਪਾਂ ਪੋਲੀਟੀਕਲ ਗੱਲ।